ਫਿਰ ਮੁੜ ਤੋਂ ਅੰਡਰ ਬ੍ਰਿਜ ਦੇ ਵਿੱਚ ਨਿਕਾਸੀ ਨਾ ਹੋਣ ਦੇ ਕਰਕੇ ਬਰਸਾਤੀ ਪਾਣੀ ਖੜ ਚੁੱਕਿਆ ਹੈ। ਪਾਣੀ ਦੀ ਮੋਟਰਾਂ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਨੇ। ਨਗਰ ਕੌਂਸਲ ਦੀ ਗੱਡੀ ਦੇ ਨਾਲ ਅੰਡਰ ਬ੍ਰਿਜ ਦਾ ਪਾਣੀ ਜਿਹੜਾ ਹੈ ਕੱਢਿਆ ਜਾ ਰਿਹਾ ਹੈ। ਦੂਸਰਾ ਰੇਲਵੇ ਓਵਰ ਬ੍ਰਿਜ ਦੀ ਉਸਾਰੀ ਹੋਣ ਦੇ ਕਰਕੇ ਅੰਡਰ ਬ੍ਰਿਜ ਤੋਂ ਵਾਹਨ ਚਾਲਕ ਜਾ ਰਹੇ ਨੇ ਤੇ ਦੋ ਪਹੀਆ ਵਾਹਨਾਂ ਨੂੰ ਕਾਫੀ ਪਾਣੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਦੱਸਦੇ ਕਿ ਨਗਰ ਕੌਂਸਲ ਦੀ ਲਾਪਰਵਾਹੀ ਦੇ ਕਰਕੇ ਜਦੋਂ ਵੀ ਬਰਸਾਤ ਹੁੰਦੀ ਹੈ ਤਾਂ ਰਾਹਗੀਰਾਂ ਨੂੰ ਇਸੇ ਤਰੀਕੇ ਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਅਸੀਂ ਖੜੇ ਹਾਂ ਰੇਲਵੇ ਅੰਡਰ ਬ੍ਰਿਜ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਥੋੜੀ ਜਿਹੀ ਬਰਸਾਤ ਨੇ ਨਗਰ ਕੌਂਸਲ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਬਰਸਾਤ ਕਾਰਨ ਜਿਹੜਾ ਹੈ ਕਾਫੀ ਲੋਕਾਂ ਨੂੰ ਜਿਹੜਾ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਲੋਕ ਜਿਹੜੇ ਵਾਪਸ ਮੁੜ ਕੇ ਜਾ ਰਹੇ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕਿੱਥੋਂ ਆ ਰਹੇ ਹੋ, ਕਿੱਥੇ ਜਾਣਾ ਹੈ?
ਅਨਾਜ ਮੰਡੀ ਜਾਣਾ ਜੀ।
ਕੀ ਕਹਿਣਾ ਚਾਹੋਗੇ, ਹਮੇਸ਼ਾ ਜਿਹੜਾ ਪਾਣੀ ਦਾ ਦਿੱਕਤ ਇੱਥੇ ਰਹਿੰਦੀ ਹੈ ਪਿਛਲੇ ਕਈ ਸਾਲਾਂ ਤੋਂ?
ਬਹੁਤ ਦਿੱਕਤ ਆ ਰਹੀ ਹੈ ਜੀ, ਪ੍ਰਸ਼ਾਸਨ ਨੂੰ ਸੈੱਟ ਕਰਨਾ ਚਾਹੀਦਾ ਜੀ ਪਾਣੀ।
ਕਿਉਂਕਿ ਰੋਜ਼ਾਨਾ ਇਹ ਲਾਰਾ ਲਾਏ ਜਾਂਦੇ ਨੇ ਵੀ ਮੋਟਰ ਖਰਾਬ ਹੋ ਗਈ, ਕਿ ਕਦੀ ਕੀ ਖਰਾਬ ਹੋ ਗਿਆ।
ਬਹੁਤ ਦਿੱਕਤ ਆ ਰਹੀ ਹੈ ਜੀ, ਰੋਜ਼ਾਨਾ ਪਰੇਸ਼ਾਨੀ ਆ ਰਹੀ ਹੈ। ਹੁਣ ਵਾਪਸ ਜਾਣਾ ਪੈਣਾ ਜੀ ਮੁੜ ਕੇ, ਹੁਣ ਉੱਪਰੋਂ ਘੁੰਮਣਾ ਪੈਣਾ, ਫਿਰ ਤੇਲ ਫੂਕਣਾ ਪੈਣਾ ਜੀ।
ਕਿਉਂਕਿ ਰੇਲਵੇ ਓਵਰਬ੍ਰਿਜ ਵੀ ਬੰਦ ਹੈ ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਕੰਮ ਚੱਲ ਰਿਹਾ ਉੱਥੇ।
ਹਾਂ ਜੀ, ਰੇਲਵੇ ਓਵਰ ਵੀ ਬੰਦ ਪਿਆ ਜੀ। ਇਹ ਦੇਖਣਾ ਚਾਹੀਦਾ, ਇਹ ਸੈੱਟ ਕਰਾਉਣਾ ਚਾਹੀਦਾ ਹੈ।
ਠੀਕ ਹੈ, ਸੋ ਹੋਰ ਵੀ ਲੋਕ ਇੱਥੇ ਮੌਜੂਦ ਨੇ। भैया, कहाँ जाना आपने?
उस पार जाना था मार्केट।
क्या क्या कहोगे, क्योंकि पानी हमेशा यहाँ पे रुक जाता है?
यहाँ तो पिछले साल से ही प्रॉब्लम है, इसका सॉल्व नहीं हो रहा है, है ना? परेशानी बार बार है। उधर पुल टूटा हुआ है, इधर पानी भर जाता है।
क्योंकि वो पुल रास्ता बंद है और लोगों को इधर से जाने की भी दिक्कत आ रही है।
दिक्कत तो है सर, काफ़ी दिक्कत है। इसके लिए सरकार को ठोस कदम उठाना चाहिए, है ना? बहुत दिक्कत परेशानी है हम लोग को।
ਜੋ ਬਿਲਕੁਲ, ਸੋ ਸੁਣ ਸਕਦੇ ਹੋ ਕਿ ਸਰਕਾਰ ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਕਿਸ ਤਰ੍ਹਾਂ ਜਿਹੜੇ ਲੋਕ ਨੇ ਦੋ ਪਹੀਆ ਵਾਹਨ ਉਹਨਾਂ ਦੇ ਵਿੱਚ ਖਰਾਬ ਹੋ ਚੁੱਕਿਆ। ਤੁਸੀਂ ਐਕਟਿਵਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਐਕਟਿਵਾ ਲੈ ਕੇ ਆ ਰਹੇ ਨੇ ਔਰ ਪਿੱਛੇ ਉਹਨਾਂ ਦੇ ਬਜ਼ੁਰਗ ਨੇ, ਲੇਡੀਜ਼ ਪਿੱਛੇ ਉਹਨਾਂ ਦੇ, ਉਹ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆ ਰਹੇ ਨੇ। ਉਹ ਨਗਰ ਕੌਂਸਲ ਦੇ ਦਾਅਵਿਆਂ ਦੀ ਜਿਹੜੀ ਪੋਲ ਖੁੱਲਦੀ ਨਜ਼ਰ ਆਉਂਦੀ ਹੈ। ਉਹ ਲੋਕ ਪਿਛਲੇ ਪਾਸੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਨੂੰ ਵਾਪਸ ਮੋੜ ਕੇ ਲੈ ਕੇ ਜਾ ਰਹੇ ਨੇ। ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ ਕਿਉਂਕਿ ਅੱਗੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇੱਥੋਂ ਲੋਕਾਂ ਨੂੰ ਬੜਾ ਮੁਸ਼ਕਿਲ ਦਾ ਸਾਹਮਣਾ ਕਰ ਪੈਂਦਾ ਹੈ। ਹਰ ਵਾਰ ਹੀ ਜਿਹੜਾ ਹੈ ਸਮੱਸਿਆ ਰਹਿੰਦੀ ਹੈ ਔਰ ਇਸ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੈ ਲੋਕ ਜਿਹੜੇ ਐਕਟਿਵਾ ਵਿੱਚੋਂ ਰੋੜ ਕੇ ਲੈ ਕੇ ਆ ਰਹੇ ਨੇ ਔਰ ਬੜੀ ਪਰੇਸ਼ਾਨੀ ਹੈ। ਪਿੱਛੇ ਛੋਟੇ ਛੋਟੇ ਬੱਚੇ ਵੀ ਨੇ ਉਹਨਾਂ ਨਾਲ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਬੜੀ ਵੱਡੀ ਸਮੱਸਿਆ ਹੈ?
ਬੜੀ ਸਮੱਸਿਆ ਹੈ ਜੀ। ਹਾਂਜੀ, ਕਰਾਓ ਸੈੱਟ ਜੀ ਇਹਨੂੰ। ਹਾਂਜੀ।
ਕਿਸ ਤਰ੍ਹਾਂ ਆਏ ਹੋ ਵਿੱਚੋਂ ਨਿਕਲ ਕੇ?
ਬੜਾ ਔਖਾ ਹੈ ਜੀ, ਲੰਘਿਆ ਨਹੀਂ ਜਾਂਦਿਆ।
ਸੋ ਬਿਲਕੁਲ, ਸੋ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਵੀ ਔਰ ਬਜ਼ੁਰਗ ਔਰਤਾਂ ਵੀ ਪਿੱਛੇ ਆ ਰਹੀਆਂ ਨੇ ਔਰ ਕਿਸ ਤਰ੍ਹਾਂ ਇਹ ਪਾਣੀ ਦੇ ਵਿੱਚੋਂ ਨਿਕਲ ਕੇ ਆਉਣਾ ਪੈਂਦਾ ਹੈ। ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨੀ ਨੀਂਦ ਸੁੱਤਾ ਹੈ। ਉਹ ਹਰ ਵਾਰ ਜਿਹੜਾ ਕਿਹਾ ਜਾਂਦਾ ਹੈ ਕਿ ਮੋਟਰ ਖਰਾਬ ਹੋ ਗਈ, ਮੋਟਰ ਖਰਾਬ ਹੋ ਗਈ, ਪਰ ਇਸ ਵਾਰ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਵੀ ਜਿਹੜੀ ਲਾਈ ਹੋਈ ਹੈ ਪਾਣੀ ਕੱਢਣ ਲਈ। ਪਰ ਸਮੱਸਿਆ ਬਹੁਤ ਵੱਡੀ ਹੈ ਸ਼ਹਿਰ ਦੇ ਵਿੱਚ, ਕਿਉਂਕਿ ਪਿਛਲੇ ਪਾਸੇ ਓਵਰਬ੍ਰਿਜ ਦਾ ਜਿਹੜਾ ਕਿ ਕੰਮ ਚੱਲ ਰਿਹਾ, ਜਿਸ ਕਾਰਨ ਓਵਰਬ੍ਰਿਜ ਵੀ ਬੰਦ ਹੈ ਪਿਛਲੇ ਕਈ ਮਹੀਨਿਆਂ ਤੋਂ। ਦੁਬਾਰਾ ਜਿਹੜਾ ਹੈ ਅੰਡਰਬ੍ਰਿਜ ਦੀ ਰਿਪੇਅਰ ਵੀ ਹੋ ਚੁੱਕੀ ਹੈ, ਪਰ ਲੋਕ ਜਿਹੜੇ ਇਸ ਨਾਲ ਜੂਝ ਰਹੇ ਨੇ ਵੱਡੀ ਸਮੱਸਿਆ ਨਾਲ। ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨੀ ਨੀਂਦ ਸੁੱਤਾ ਹੈ। ਕਦੋਂ ਇਸ ਮਸਲੇ ਦਾ ਹੱਲ ਹੋਵੇਗਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ।